ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਜਿੱਥੇ ਵੀ ਮੇਰੇ ਸਤਿਕਾਰਯੋਗ ਸਾਥੀ ਬੈਠੇ ਆ, ਪਹਿਲਾਂ ਤਾਂ ਜਿਹੜੀ ਵੀਡੀਓ ਇੱਕ ਲੇਡੀਜ਼ ਦੇ ਵੱਲੋਂ ਕੱਲ੍ਹ ਪਾਈ ਗਈ ਹੈ, ਕਿਉਂਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹ ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਡੇਰੇ ਪਹੁੰਚੇ ਤੇ ਉੱਥੇ ਆਸ਼ੀਰਵਾਦ ਲਿਆ। ਇਸ ਮੰਦਬੁੱਧੀ ਔਰਤ ਵੱਲੋਂ ਰੋਸ ਜਤਾਇਆ ਜਾਂਦਾ ਔਰ ਭੱਦੀ ਟਿੱਪਣੀ ਕੀਤੀ ਜਾਂਦੀ ਹੈ ਜੋ ਸੁਣਨ ਯੋਗ ਨਹੀਂ ਹੈ। ਸੋ ਇਸ ਮੰਦਬੁੱਧੀ ਔਰਤ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੇਰੇ ਵਰਗੀਆਂ ਕਈ ਲੀਰਾਂ ਜਿਹੜੀਆਂ ਸਾਡੇ ਰਹਿਬਰਾਂ ਨੂੰ ਨੌਲਦੀਆਂ ਆਈਆਂ, ਸਾਡੇ ਸਮਾਜ ਨੂੰ ਨੌਲਦੀਆਂ ਆਈਆਂ, ਪਰ ਤੁਸੀਂ ਹਮੇਸ਼ਾ ਦੂਸਰੀਆਂ ਪਾਰਟੀਆਂ ਦੀ ਚਾਪਲੂਸੀ ਕਰਕੇ ਤੇ ਤੁਸੀਂ ਇਸ ਤਰ੍ਹਾਂ ਦੇ ਜਿਹੜਾ ਸ਼ਬਦ ਬੋਲਦੇ ਹੋ। ਸੋ ਪਹਿਲਾਂ ਤਾਂ ਜੋ ਸੰਤਾਂ ਮਹਾਂਪੁਰਸ਼ਾਂ ਬਾਰੇ ਜੋ ਸ਼ਬਦ ਬੋਲੇ ਗਏ ਆ, ਪ੍ਰਧਾਨ ਮੰਤਰੀ ਜੀ ਬਾਰੇ ਸ਼ਬਦ ਬੋਲੇ ਗਏ ਆ, ਉਹਦੀ ਤਿੱਖੇ ਸ਼ਬਦਾਂ ਦੇ ਵਿੱਚ ਜਿਹੜੀ ਨਿਖੇਧੀ ਕਰਦੇ ਆ, ਕਿਉਂਕਿ ਬੜਾ ਦੁੱਖ ਹੋਇਆ ਕਿ ਐਸਸੀ ਸਮਾਜ ਦੀ ਚੜ੍ਹਾਈ ਦੇਖ ਕੇ ਐਸਸੀ ਸਮਾਜ ਦੇ ਸੰਤਾਂ ਮਹਾਂਪੁਰਸ਼ਾਂ ਖਿਲਾਫ ਇੱਕ ਔਰਤ ਵੱਲੋਂ ਨਿਡਰ ਹੋ ਕੇ ਬੋਲਿਆ ਜਾਂਦਾ। ਕਿਤੇ ਨਾ ਕਿਤੇ ਇਹ ਰਾਜਨੀਤਿਕ ਸ਼ਹਿ ਲੱਗਦੀ ਆ ਕਿ ਤੁਸੀਂ ਕਿਤੇ ਨਾ ਕਿਤੇ ਕੰਟਰੋਵਰਸੀ ਕਰਨੀ ਆ ਜਿਸ ਦੇ ਨਾਲ ਸਮਾਜ ਭੜਕ ਜਾਵੇ। ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਮੇਰੀ ਸਕੂਟਰੀ ਦੇ ਵਿੱਚ ਤੇਲ ਮੁੱਕਿਆ ਹੋਇਆ ਸੀ ਤੇ ਮੈਂ ਦਵਾਈ ਲੈਣ ਜਾਣਾ, ਤੇ ਬੀਬਾ ਜੇ ਤੇਲ ਮੁੱਕਿਆ ਹੋਇਆ ਸੀ ਤਾਂ ਦਵਾਈ ਲੈਣ ਤੂੰ ਹੈਲੀਕਾਪਟਰ ਤੇ ਜਾਣਾ ਸੀ। ਸੋ ਮੈਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਸ ਔਰਤ ਨੂੰ ਜਿਹਨੇ ਵੀ ਸਾਡੇ ਸੰਤਾਂ ਮਹਾਂਪੁਰਸ਼ਾਂ ਬਾਰੇ, ਸਾਡੇ ਰਹਿਬਰਾਂ ਬਾਰੇ ਅਭੱਦੀ ਟਿੱਪਣੀ ਕੀਤੀ ਹੈ, ਜਿਸ ਕਾਰਨ ਐਸਸੀ ਸਮਾਜ ਦੇ ਮਨਾਂ ਦੇ ਵਿੱਚ ਰੋਸ ਆ, ਇਸ ਨੂੰ ਫੜ ਕੇ ਇਹਦੇ ਉੱਤੇ FIR ਕਰਕੇ ਤੁਰੰਤ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਜਾਵੇ। ਕਿਉਂਕਿ ਜੇਕਰ ਇਹ ਕਿਤੇ ਐਸਸੀ ਸਮਾਜ ਦੀਆਂ ਔਰਤਾਂ ਦੇ ਅੜਿੱਕੇ ਹੀ ਚੜ੍ਹ ਗਈ ਤੇ ਫਿਰ ਪਤਾ ਨਹੀਂ ਉਹ ਕੀ ਕਰਨਗੀਆਂ।
ਸੋ ਇਹੋ ਜਿਹੀ ਔਰਤ ਇੱਕ ਸਮਾਜ ਦੇ ਵਿੱਚ ਵੱਡਾ ਬਖੇੜਾ ਖੜ੍ਹਾ ਕਰ ਸਕਦੀ ਆ, ਕਿਉਂਕਿ ਉਹਦੀ ਭਾਸ਼ਾ ਤੁਸੀਂ ਦੇਖਿਆ, ਬੜੀ ਨਿਡਰ ਹੋ ਕੇ ਬੋਲ ਰਹੀ ਆ ਵੀ ਮੈਂ ਜਾਣਦੀ ਆ, ਲਾਅ ਜਾਣਦੀ ਮੈਂ। ਪਰ ਲਾਅ ਤਾਂ ਤੈਨੂੰ ਹੁਣ ਪ੍ਰਸ਼ਾਸਨ ਨੇ ਤੇ ਐਸਸੀ ਸਮਾਜ ਨੇ ਸਿਖਾ ਦੇਣਾ ਜਿਹੜਾ ਤੂੰ ਲਾਅ ਜਾਣਦੀ ਆ, ਕਿਉਂਕਿ ਤੂੰ ਉਹ ਕੰਮ ਕਰ ਲਿਆ ਜਿਹੜੀਆਂ ਤੇਰੀਆਂ ਪੁਸ਼ਤਾਂ ਨੇ ਵੀ ਨਹੀਂ ਸੋਚਿਆ ਹੋਣਾ। ਤੇ ਹੁਣ ਤੇਰੀ ਭਾਲ ਐਸਸੀ ਸਮਾਜ ਕਰ ਰਿਹਾ ਤੇ ਪ੍ਰਸ਼ਾਸਨ ਵੀ ਕਰ ਰਿਹਾ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਇਸ ਔਰਤ ਨੂੰ ਗ੍ਰਿਫਤਾਰ ਕੀਤਾ ਜਾਵੇ, ਇਸ ਦੀ ਜਾਂਚ ਕੀਤੀ ਜਾਵੇ, ਇਸ ਨੂੰ ਰਤਾ ਵੀ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਲੋਕ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਮਾਫੀ ਮੰਗ ਲੈਂਦੇ ਆ, ਇਸ ਨੂੰ ਐਸਸੀ ਸਮਾਜ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾਵੇਗੀ। ਤੇ ਇਹਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ ਔਰ ਜਾਂਚ ਕੀਤੀ ਜਾਵੇ ਕਿ ਇਸ ਦੇ ਪਿੱਛੇ ਕਿਸ ਦਾ ਹੱਥ ਆ, ਕਿਸ ਪਾਰਟੀ ਵੱਲੋਂ ਇਹ ਜਿਹੜੀ ਸੋਚੀ ਸਮਝੀ ਸਾਜ਼ਿਸ਼ ਤਹਿਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਇਹ ਘਟਨਾ ਇੱਕ ਵੀਡੀਓ ਪਾਉਣ ਤੱਕ ਸੀਮਤ ਨਹੀਂ ਵੀ ਵੀਡੀਓ ਪਾਤੀ ਤੇ ਸੰਤਾਂ ਮਹਾਂਪੁਰਸ਼ਾਂ ਨੂੰ ਮਾੜਾ ਬੋਲ ਦਿੱਤਾ। ਇਸ ਵੀਡੀਓ ਕਾਰਨ ਸਮਾਜ ਦੇ ਵਿੱਚ ਗੁੱਸਾ, ਆਕਰੋਸ਼ ਆ ਵੀ ਐਸਸੀ ਸਮਾਜ ਭੜਕੇਗਾ, ਕਿਤੇ ਨਾ ਕਿਤੇ ਦੰਗਾ ਫਸਾਦ ਹੋਵੇਗਾ। ਸੋ ਇਸ ਵੀਡੀਓ ਦੇ ਵਿੱਚੋਂ ਬਦਬੂ ਆ ਰਹੀ ਹੈ ਕਿਸੇ ਵੱਡੀ ਘਟਨਾਕ੍ਰਮ ਕਰਨ ਦੀ। ਸੋ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਚਾਹੀਦਾ ਕਿ ਇਹਨੂੰ ਪਹਿਲਾਂ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਆਲੇ ਦੁਆਲੇ ਦੇ ਏਰੀਆ ਦੇ ਵਿੱਚੋਂ, ਕਿਉਂਕਿ ਇਹ ਜਾਂ ਤਾਂ ਜ਼ਿਲ੍ਹਾ ਜਲੰਧਰ, ਹੁਸ਼ਿਆਰਪੁਰ ਨੇੜੇ ਤੇੜੇ ਦੇ ਏਰੀਏ ਦੀ ਇਹ ਔਰਤ ਆ ਜਿਹੜੀ ਕਹਿ ਰਹੀ ਆ ਵੀ ਮੈਂ ਜਾ ਰਹੀ ਸੀ, ਬੱਚਿਆਂ ਲਈ ਦਵਾਈ ਲੈਣੀ ਆ। ਤੇ ਬੀਬਾ, ਸਾਰੇ ਹੀ ਜਾਂਦੇ ਆ, ਜਦੋਂ ਕੋਈ ਪ੍ਰਧਾਨ ਮੰਤਰੀ ਆਉਂਦਾ, ਕੋਈ ਫੰਕਸ਼ਨ ਹੁੰਦੇ ਆ, ਆਪਾਂ ਵੀ ਦੇਖਦੇ ਆ, ਆਪਾਂ ਵੀ ਫੰਕਸ਼ਨ ਕਰਦੇ ਆ, ਤੇ ਉਦੋਂ ਰਸਤਿਆਂ ਦੇ ਵਿੱਚ ਫੋਰਸਾਂ ਲੱਗੀਆਂ ਹੁੰਦੀਆਂ ਜਾਂ ਰਸਤੇ ਬਲੋਕ ਹੋਏ ਹੁੰਦੇ ਆ, ਵੀ ਪਹਿਲਾਂ ਹੀ ਚੇਤਾਵਨੀ ਦਿੱਤੀ ਹੁੰਦੀ ਹੈ। ਤੇ ਕੀ ਗੱਲ, ਤੇਰੇ ਲਈ ਉਹ ਸਿਰਫ ਇੱਕ ਹਾਈਵੇ ਹੀ ਰਸਤਾ ਸੀਗਾ, ਹੋਰ ਰਸਤੇ ਹੈ ਨਹੀਂ ਸੀ ਜਾਣ ਲਈ? ਬਾਕੀ ਵੀ ਲੋਕ ਜਾ ਰਹੇ ਸੀ। ਇਹ ਸਿੱਧੀ ਸਿੱਧੀ ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਬੋ ਆਉਂਦੀ ਹੈ ਇਸ ਦੀ ਵੀਡੀਓ ਦੇ ਵਿੱਚੋਂ, ਜਿਹੜੀ ਬੜੀ ਨਿਡਰ ਹੋ ਕੇ ਬੋਲ ਰਹੀ ਹੈ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਅੜਿੱਕੇ ਚੜ੍ਹਾ ਲਓ ਇਸ ਔਰਤ ਨੂੰ, ਇਸ ਔਰਤ ਦੇ ਉੱਤੇ ਕਾਰਵਾਈ ਕਰ ਦਿਓ। ਜੇਕਰ ਐਸਸੀ ਸਮਾਜ ਦੇ ਅੜਿੱਕੇ ਚੜ੍ਹ ਗਈ ਤੇ ਫਿਰ ਕਾਰਵਾਈ ਐਸਸੀ ਸਮਾਜ ਕਰੂਗਾ, ਕਿਉਂਕਿ ਐਸਸੀ ਸਮਾਜ ਹਮੇਸ਼ਾ ਸਾਂਝੀਵਾਲਤਾ ਦਾ ਸੁਨੇਹਾ ਲੈ ਕੇ ਚੱਲਦਾ, ਪਰ ਇਹੋ ਜਿਹੀਆਂ ਲੀਰਾਂ ਕਤੀੜਾਂ ਜਿਹੜੀਆਂ ਐਸਸੀ ਸਮਾਜ ਨੂੰ ਭੰਡਦੀਆਂ, ਐਸਸੀ ਸਮਾਜ ਦੇ ਰਹਿਬਰਾਂ ਨੂੰ ਮਾੜਾ ਬੋਲਦੀਆਂ, ਹਮੇਸ਼ਾ ਹੀ ਸਲਾਖਾਂ ਪਿੱਛੇ ਜਾਂਦੀਆਂ। ਪਰ ਕਿਤੇ ਨਾ ਕਿਤੇ ਸਾਡੀ ਢਿੱਲ ਕਾਰਨ, ਸਾਡੀ ਮੁਆਫੇਨਾਮੇ ਅਸੀਂ ਜਦੋਂ ਦਿੰਦੇ ਹਾਂ, ਉਸ ਕਾਰਨ ਇਹ ਫੇਰ ਦੁਬਾਰਾ ਉਹੋ ਜਿਹੀਆਂ ਹਰਕਤਾਂ ਕਰਦੀਆਂ। ਸੋ ਪ੍ਰਸ਼ਾਸਨ ਨੂੰ ਅਪੀਲ ਆ ਔਰ ਚੇਤਾਵਨੀ ਵੀ ਆ ਕਿ ਜੇਕਰ ਇਸ ਨੂੰ ਤੁਰੰਤ ਗ੍ਰਿਫਤਾਰ ਨਾ ਕੀਤਾ ਗਿਆ, ਇਸ ਦੇ ਉੱਤੇ ਕਾਰਵਾਈ ਨਾ ਕੀਤੀ ਗਈ, ਤਾਂ ਜਲੰਧਰ ਦੇ ਵਿੱਚ ਐਸਸੀ ਸਮਾਜ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ, ਪੰਜਾਬ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।